ਅੱਜ ਗੁਰਮੁਖੋ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਸੱਚਮੁੱਚ ਧੰਨ ਨੇ ਗੁਰਮੁਖੋ। ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਗੁਰਮੁਖੋ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੇ ਹਾਂ ਨਾ, ਮੈਂ ਇਹ ਗੱਲ ਨਾ ਸਦਾ ਸੰਗਤਾਂ ਨੂੰ ਬੇਨਤੀ ਕਰਦਾ ਹੁੰਦਾ, ਜਦੋਂ ਵੀ ਭਾਗਾਂ ਵਾਲਿਓ ਅਸੀਂ ਇਤਿਹਾਸ ਦੇ ਵਰਤਾਂਤ ਨੂੰ, ਘਟਨਾ ਨੂੰ ਅਸੀਂ ਚੇਤੇ ਕਰਦੇ ਹਾਂ, ਉਹਦਾ ਮਕਸਦ ਕੇਵਲ ਪੁਰਾਣੇ ਬੀਤੇ ਹੋਏ ਸਮੇਂ ਦੀਆਂ ਕਹਾਣੀਆਂ ਯਾਦ ਕਰਨਾ ਨਹੀਂ ਹੁੰਦਾ। ਸਮਝੋ ਜੇ ਬੇਨਤੀ, ਸਿਰਫ ਯਾਦ ਕਰਨਾ ਮਕਸਦ ਨਹੀਂ ਹੁੰਦਾ। ਉਸ ਯਾਦ ਦੇ ਵਿੱਚੋਂ ਅਸੀਂ ਅੱਜ ਦੇ ਸਮੇਂ ਨੂੰ ਵੇਖਣਾ ਹੁੰਦਾ ਹੈ, ਕਿਉਂਕਿ ਗੁਰਮੁਖੋ ਸਾਡੇ ਗੁਰੂ ਸਾਹਿਬਾਨਾਂ ਦਾ, ਸਾਡੇ ਸਿੱਖ ਸ਼ਰਧਾਲੂਆਂ ਦਾ ਤੇ ਗੁਰੂ ਕੇ ਗੁਰਮੁਖੋ ਪਿਆਰੇ ਗੁਰਸਿੱਖ ਸ਼ਹੀਦਾਂ ਦਾ ਜਿਹੜਾ ਜੀਵਨ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਤੇ ਕੌਮ ਦਾ ਰਾਹ ਦਸੇਰਾ ਬਣਦਾ ਹੈ। ਇਸ ਕਰਕੇ ਬਾਬਾ ਅਜੀਤ ਸਿੰਘ ਦਾ ਜੋ ਜਨਮ ਹੈ 1687 ਈਸਵੀ ਨੂੰ, ਕੁਝ ਇਤਿਹਾਸਕਾਰ ਗੁਰਮੁਖੋ ਅਨੰਦਪੁਰ ਸਾਹਿਬ ਵੀ ਲਿਖਦੇ ਨੇ, ਪਰ ਬਹੁਤਾਂਤ ਜਿਹੜੀ ਪ੍ਰਚਲਿਤ ਰਵਾਇਤ ਹੈ ਉਹ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਪਰ 1687 ਈਸਵੀ ਨੂੰ ਅੱਜ ਦੇ ਦਿਨ ਹੋਇਆ। ਭਾਵੇਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜੋ ਪਹਿਲਾ ਵਿਆਹ ਹੈ ਉਹ ਮਾਤਾ ਜੀਤੋ ਜੀ ਨਾਲ ਹੋਇਆ ਗੁਰਮੁਖੋ, ਦੂਸਰਾ ਵਿਆਹ ਮਾਤਾ ਸੁੰਦਰ ਕੌਰ ਜੀ ਨਾਲ ਹੋਇਆ। ਪਰ ਜਦੋਂ ਗੁਰਮੁਖੋ ਗੱਲ ਸਾਹਿਬਜ਼ਾਦਿਆਂ ਦੇ ਜਨਮ ਦੀ ਚੱਲਦੀ ਹੈ, ਉਦੋਂ ਮਾਤਾ ਸੁੰਦਰ ਕੌਰ ਦੀ ਕੁੱਖ ਦੇ ਵਿੱਚੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਦਾ ਜਨਮ ਹੁੰਦਾ ਹੈ। ਜਿਹੜੇ ਬਾਕੀ ਦੇ ਤਿੰਨ ਸਾਹਿਬਜ਼ਾਦੇ ਨੇ, ਉਹਨਾਂ ਦਾ ਜਿਹੜਾ ਜਨਮ ਹੈ ਉਹ ਮਾਤਾ ਜੀਤੋ, ਮਾਤਾ ਜੀਤ ਕੌਰ ਜੀ ਦੀ ਕੁੱਖ ਦੇ ਵਿੱਚੋਂ ਹੋਇਆ ਗੁਰਮੁਖੋ। ਇੱਕ ਬਚਨ ਬੜੇ ਧਿਆਨ ਨਾਲ ਸਮਝੋ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਅੰਦਰ ਜਦੋਂ ਗੱਲ ਜਨਮ ਦੀ ਚੱਲਦੀ ਹੈ, ਦੇਖੋ ਇੱਕ ਇੱਕ ਤੇ ਨਾ ਗੱਲ ਅਸੀਂ ਸਦਾ ਯਾਦ ਰੱਖੋ। ਅੱਜ ਆਪਾਂ ਗੁਰੂ ਪਾਤਸ਼ਾਹ ਦੇ ਵੱਡੇ ਸਪੁੱਤਰ ਦੀ ਗੁਰਮੁਖੋ ਜਨਮ ਨੂੰ ਯਾਦ ਕਰ ਰਹੇ ਹਾਂ। ਸਿੱਖ ਰੋਜ਼ਾਨਾ ਅਰਦਾਸ ਕਰਦਾ ਹੈ, ਤੇ ਅਰਦਾਸ ਦੇ ਵਿੱਚ ਗੁਰੂ ਸਾਹਿਬਾਨਾਂ ਤੋਂ ਬਾਅਦ ਜਦੋਂ ਅਸੀਂ ਦੂਸਰਾ ਪੈਰਾ, ਦੇਖੋ ਹਰ ਇੱਕ ਸਿੱਖ ਹੈ ਜਿਹੜਾ ਉਹ ਦੋ ਵਾਰੀ ਤੇ ਅਰਦਾਸ ਕਰਦਾ ਹੈ ਜਾਂ ਸੁਣਦਾ ਹੀ ਹੈ ਨਾ ਗੁਰਮੁਖ ਰੋਜ਼ਾਨਾ। ਜਿਹੜਾ ਗੁਰੂ ਕਾ ਸਿੱਖ ਹੈ ਦੋ ਵਾਰੀ ਅਰਦਾਸ ਕਰਦਾ ਹੈ ਜਾਂ ਸੁਣਦਾ ਹੈ। ਤੇ ਜਿਹੜਾ ਗੁਰੂ ਸਾਹਿਬਾਨਾਂ ਤੋਂ ਬਾਅਦ ਜਦੋਂ ਦੂਸਰਾ ਪਹਿਰਾ ਅਰਦਾਸ ਦਾ ਹੈ ਤੇ ਪਹਿਲੇ ਨੰਬਰ ਦੇ ਉੱਪਰ ਪੰਜ ਪਿਆਰਿਆਂ ਦਾ ਨਾਮ ਆਉਂਦਾ ਹੈ। ਅਸੀਂ ਪੰਜ ਪਿਆਰਿਆਂ ਨੂੰ ਯਾਦ ਕਰਦੇ ਹਾਂ। ਔਰ ਪੰਜ ਪਿਆਰਿਆਂ ਤੋਂ ਬਾਅਦ ਅਗਲਾ ਸ਼ਬਦ ਕੀ ਹੈ? ਪੰਜ ਪਿਆਰੇ ਚਾਰ ਸਾਹਿਬਜ਼ਾਦੇ। ਚਾਰ ਗੁਰਮੁਖੋ ਸਾਹਿਬਜ਼ਾਦਿਆਂ ਨੂੰ ਅਸੀਂ ਚੇਤੇ ਕਰਦੇ ਹਾਂ ਰੋਜ਼ਾਨਾ। ਸਾਡੀ ਸੁਰਤ ਵਿੱਚੋਂ ਕਦੇ ਵੀ ਪੰਜ ਪਿਆਰੇ ਤੇ ਚਾਰ ਸਾਹਿਬਜ਼ਾਦੇ ਵਿਸਰ ਹੀ ਨਹੀਂ ਸਕਦੇ, ਕਿਉਂਕਿ ਅਸੀਂ ਰੋਜ਼ਾਨਾ ਘੱਟੋ ਘੱਟ ਦੋ ਵਾਰ ਚੇਤੇ ਕਰਦੇ ਹਾਂ। ਜਿਹੜਾ ਗੁਰਮੁਖੋ ਸਾਹਿਬਜ਼ਾਦਾ ਸ਼ਬਦ ਹੈ, ਸਾਹਿਬਜ਼ਾਦੇ ਦਾ ਅਰਥ ਹੈ ਸਾਹਿਬ ਦੇ ਘਰ ਜਾਏ। ਜਿਹੜੇ ਸਾਹਿਬ ਦੇ ਘਰ ਵਿੱਚ ਜਾਏ ਨੇ ਉਹ ਸਾਹਿਬਜ਼ਾਦੇ ਨੇ। ਭਾਵੇਂ ਕਿ ਆਮ ਤੌਰ ਉੱਤੇ ਸਾਹਿਬਜ਼ਾਦੇ ਦਾ ਅਰਥ ਗੁਰਮੁਖੋ ਪੁੱਤਰ ਵੀ ਕੀਤਾ ਜਾਂਦਾ ਹੈ, ਪਰ ਸਾਡੇ ਸਿੱਖ ਰਵਾਇਤ ਦੇ ਵਿੱਚ ਕੋਈ ਵੀ ਸਿੱਖ ਹੈ ਜਿਹੜਾ ਉਹ ਆਪਣੇ ਪੁੱਤਰ ਦੇ ਲਈ ਕਦੇ ਵੀ ਸਾਹਿਬਜ਼ਾਦਾ ਸ਼ਬਦ ਨਹੀਂ ਵਰਤਦਾ। ਉਹ ਜਦੋਂ ਵੀ ਸਾਹਿਬਜ਼ਾਦਾ ਸ਼ਬਦ ਵਰਤਦਾ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰਾਂ ਲਈ, ਗੁਰੂ ਸਾਹਿਬਾਨਾਂ ਦੇ ਪੁੱਤਰਾਂ ਲਈ ਗੁਰਮੁਖੋ ਵਰਤਦਾ ਹੈ। ਤੇ ਜੇ ਅਸੀਂ ਸਾਹਿਬਜ਼ਾਦਿਆਂ ਦੀ ਗੱਲ ਕਰੀਏ ਤੇ ਗੁਰਮੁਖੋ ਗੁਰੂ ਦੇ ਘਰ ਵਿੱਚ ਜਾਏ 22 ਸਾਹਿਬਜ਼ਾਦੇ ਬਣਦੇ ਨੇ। ਕਿੰਨੇ ਬਣਦੇ ਨੇ ਜੀ? 22 ਸਾਹਿਬਜ਼ਾਦੇ। ਦੋ ਸਾਹਿਬਜ਼ਾਦੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ, ਦੋ ਸਾਹਿਬਜ਼ਾਦੇ ਗੁਰਮੁਖੋ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ, ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਾਹਿਬਜ਼ਾਦੇ ਨੇ। ਉਸ ਤੋਂ ਬਾਅਦ ਦੋ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ, ਬਾਬਾ ਦਾਸੂ ਤੇ ਬਾਬਾ ਦਾਤੂ ਜੀ। ਦੋ ਸਾਹਿਬਜ਼ਾਦੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦੇ, ਬਾਬਾ ਮੋਹਨ ਤੇ ਬਾਬਾ ਮੋਹਰੀ ਜੀ। ਗੁਰਮੁਖੋ ਤਿੰਨ ਸਾਹਿਬਜ਼ਾਦੇ ਨੇ ਜਿਹੜੇ ਉਹ ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ। ਇੱਕ ਸਾਹਿਬਜ਼ਾਦੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ, ਗੁਰੂ ਹਰਗੋਬਿੰਦ ਸਾਹਿਬ ਜੀ। ਪੰਜ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ, ਦੋ ਸਾਹਿਬਜ਼ਾਦੇ ਗੁਰੂ ਹਰਰਾਏ ਸਾਹਿਬ ਜੀ ਦੇ, ਇੱਕ ਸਾਹਿਬਜ਼ਾਦੇ ਗੁਰੂ ਤੇਗ ਬਹਾਦਰ ਜੀ ਦੇ ਤੇ ਚਾਰ ਸਾਹਿਬਜ਼ਾਦੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ। 22 ਹੋ ਗਏ ਜੀ। ਹੁਣ ਸਾਹਿਬਜ਼ਾਦੇ ਗੁਰਮੁਖੋ 22 ਬਣਦੇ ਨੇ, ਪਰ ਅਸੀਂ ਬਾਈਆਂ ਨੂੰ ਚੇਤੇ ਨਹੀਂ ਕਰਦੇ।
ਅਸੀਂ ਚੇਤੇ ਚਾਰ ਸਾਹਿਬਜ਼ਾਦਿਆਂ ਨੂੰ ਕਰਦੇ ਹਾਂ। ਗੁਰਮੁਖੋ, ਚਾਰ ਸਾਹਿਬਜ਼ਾਦਿਆਂ ਸਤਿਕਾਰਯੋਗ ਸਿੱਖ ਪੰਥ ਨੇ ਮਾਣ ਸਨਮਾਨ ਦਿੱਤਾ, ਧੰਨ ਧੰਨ ਕਹਿ ਕੇ। ਤੇ ਜਾਂ ਗੁਰਮੁਖੋ ਉਹ ਸਾਹਿਬਜ਼ਾਦੇ ਜਿਹੜੇ ਗੁਰੂ ਘਰ ਵਿੱਚ ਪ੍ਰਗਟ ਹੋਏ ਤੇ ਗੁਰਮੁਖੋ ਗੁਰੂ ਪਦਵੀ ਦੇ ਉੱਪਰ ਬੈਠੇ, ਜਿਵੇਂ ਗੁਰੂ ਰਾਮਦਾਸ ਦੇ ਘਰ ਪ੍ਰਗਟ ਹੋਏ ਸਾਹਿਬਜ਼ਾਦੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਗੁਰੂ ਪਦ ਤੇ ਬੈਠੇ, ਗੁਰੂ ਅਰਜਨ ਸਾਹਿਬ ਦੇ ਘਰ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਗੁਰੂ ਪਦ ਤੇ ਬੈਠੇ। ਇਦਾਂ ਗੁਰਮੁਖੋ ਅਸੀਂ ਸਤਿਕਾਰ ਉਹਨਾਂ ਨੂੰ ਕਰਦੇ ਹਾਂ। ਅੱਛਾ, ਇੱਕ ਹੋ ਸਮਝੋ, ਪਰ ਚੇਤਾ ਰੱਖੋ ਜੇ ਜਿਹੜੇ ਗੁਰਮੁਖੋ ਗੁਰੂ ਕੇ ਸਾਹਿਬਜ਼ਾਦੇ ਨੇ, ਉਹਨਾਂ ਦਾ ਜਿਹੜਾ ਸਤਿਕਾਰ ਹੈ ਉਹ ਕੇਵਲ ਗੁਰੂ ਘਰ ਜਨਮ ਕਰਕੇ ਨਹੀਂ ਹੈ, ਉਹਨਾਂ ਦੀ ਕਰਨੀ ਕਰਕੇ ਵੀ ਹੈ। ਦੇਖੋ, ਜਿਹੜੇ ਗੁਰੂ ਘਰ ਵਿੱਚ ਜਨਮੇ ਨੇ, ਸਤਿਕਾਰ ਗੁਰਮੁਖੋ ਉਹਨਾਂ ਸਾਰਿਆਂ ਸਾਹਿਬਜ਼ਾਦਿਆਂ ਦਾ ਹੈ, ਪਰ ਵਿਸ਼ੇਸ਼ ਤੌਰ ਦੇ ਉੱਤੇ ਜੋ ਮਹਿਮਾ, ਜੋ ਵਡਿਆਈ ਗੁਰਮੁਖੋ ਕਰਮ ਕਰਕੇ ਸਾਹਿਬਜ਼ਾਦਿਆਂ ਨੂੰ ਮਿਲੀ, ਉਹ ਵਡਿਆਈ ਚੇਤਾ ਰੱਖੋ ਜੇ ਜਿਹੜੇ ਸ਼ਬਦ ਨਾਲ ਨਹੀਂ ਜੁੜ ਸਕੇ, ਜਿਹੜੇ ਗੁਰਬਾਣੀ ਨਾਲ ਜੁੜ ਨਹੀਂ ਸਕੇ, ਗੁਰਮੁਖੋ ਉਹਨਾਂ ਨੂੰ ਨਹੀਂ ਮਿਲ ਸਕੀ। ਭਾਵੇਂ ਕਿ ਸਾਹਿਬਜ਼ਾਦੇ ਤਾਂ ਪਿਰਥੀ ਚੰਦ ਵੀ ਹੈ, ਬਾਬਾ ਦਾਤੂ ਜੀ ਵੀ ਹਨ, ਧੀਰ ਮੱਲ ਵੀ ਗੁਰਮੁਖੋ ਗੁਰੂ ਕੀ ਅੰਸ਼ ਵੰਸ਼ ਵਿੱਚੋਂ ਹੈ। ਦੂਸਰੀ ਬੇਨਤੀ, ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਬਾਣੀ ਵਿੱਚ ਇੱਕ ਸ਼ਬਦ ਮਾਂ ਲਈ ਵਰਤਿਆ ਹੈ। ਅੱਜ ਗੁਰਮੁਖੋ ਯਾਦ ਕਰੋ ਉਸ ਮਾਂ ਮਾਤਾ ਸੁੰਦਰ ਕੌਰ ਜੀ ਨੂੰ। ਅਸੀਂ ਕਈ ਵਾਰ ਕਹਿੰਦੇ ਆ ਇਹ ਬੱਚੇ ਨੂੰ ਜਨਮ ਤੋਂ ਬਾਅਦ ਹੀ ਘਰ ਦੇ ਵਿੱਚ ਨਾਮ ਦੀ ਦਾਤ ਮਿਲੀ, ਪਰ ਗੁਰਮੁਖੋ ਬਾਬਾ ਅਜੀਤ ਸਿੰਘ ਨੂੰ ਜਨਮ ਤੋਂ ਬਾਅਦ ਨਹੀਂ, ਜਨਮ ਤੋਂ ਪਹਿਲਾਂ ਹੀ ਮਾਂ ਦੀ ਉਦਰ ਦੇ ਵਿੱਚ ਹੀ ਨਾਮ ਤੇ ਬਾਣੀ ਦੀਆਂ ਦਾਤਾਂ ਮਿਲੀਆਂ। ਗੁਰਮੁਖੋ ਕਿੰਨੀ ਕੁ ਬੰਦਗੀ ਕੀਤੀ ਹੋਏਗੀ ਮਾਤਾ ਸੁੰਦਰ ਕੌਰ ਜੀ ਨੇ। ਗੁਰਮੁਖੋ ਕਿੰਨਾ ਕੁ ਨਾਮ ਜਪਿਆ ਹੋਵੇਗਾ ਮਾਤਾ ਸੁੰਦਰ ਕੌਰ ਜੀ ਨੇ, ਜਦੋਂ ਸਾਹਿਬਜ਼ਾਦੇ ਉਹਨਾਂ ਦੇ ਉਦਰ ਦੇ ਵਿੱਚ ਨੇ, ਕੁੱਖ ਦੇ ਵਿੱਚ ਨੇ। ਕੁੱਖ ਦੇ ਵਿੱਚੋਂ ਹੀ ਉਹਨਾਂ ਨੂੰ ਨਾਮ ਦੀ ਦਾਤ, ਬਾਣੀ ਦੀ ਦਾਤ ਮਿਲੀ। ਗੁਰਮੁਖੋ ਮੈਂ ਕਈ ਵਾਰ ਸੋਚਦਾ ਹੁੰਦਾ, ਅੱਜ ਗੁਰਮੁਖੋ ਅਸੀਂ ਘਰਾਂ ਵਿੱਚ ਬੈਠ ਕੇ ਇਹ ਝਾਤੀ ਮਾਰ ਕੇ ਦੇਖੀਏ ਸਾਡੇ ਪਰਿਵਾਰਾਂ ਦੇ ਵਿੱਚ। ਅੱਜ ਕੱਲ੍ਹ ਨਾ ਜਦੋਂ ਕਦੇ ਸਾਨੂੰ ਖਬਰ ਮਿਲਦੀ ਹੈ ਵੀ ਧੀ ਦੇ, ਨੂੰਹ ਦੇ ਜਾਂ ਸਾਡੀ ਬੱਚੀ ਦੇ ਪੇਟ ਵਿੱਚ ਬੱਚਾ ਹੈ, ਉਹਨੇ ਜਨਮ ਲੈਣਾ, ਆਪਾਂ ਪਰਿਵਾਰਕ ਤੌਰ ਤੇ ਬੈਠੇ ਨੂੰ ਸਮਝੋ ਜੇ ਬੜੇ ਧਿਆਨ ਨਾਲ। ਤੇ ਕਈ ਵਾਰ ਡਾਕਟਰ ਕਹਿ ਦਿੰਦੇ ਆ ਵੀ ਤੂੰ ਇੰਨੇ ਮਹੀਨੇ ਰੈਸਟ ਕਰਨੀ ਹੈ। ਸਾਡੀਆਂ ਬੱਚੀਆਂ ਨੂੰ ਘਰਾਂ ਵਿੱਚ ਇਹ ਡਾਕਟਰ ਕਹਿ ਦਿੰਦੇ ਆ ਵੀ ਇੰਨੇ ਇੰਨੇ ਮਹੀਨੇ ਤੂੰ ਰੈਸਟ ਕਰਨੀ ਹੈ। ਤੇ ਜਦੋਂ ਨਾ ਡਾਕਟਰ ਰੈਸਟ ਕਰਨ ਦਾ ਟਾਈਮ ਦੇ ਦਿੰਦਾ, ਤੇ ਚੇਤਾ ਰੱਖੋ ਜੇ ਫਿਰ ਰੈਸਟ ਕਰਦਿਆਂ ਕਰਦਿਆਂ ਟੀਵੀ ਦੇ ਰਿਮੋਟ ਗੁਰਮੁਖੋ ਹੱਥਾਂ ਵਿੱਚੋਂ ਛੁੱਟਦੇ ਨਹੀਂ, ਗੁਰਬਾਣੀ ਦੇ ਗੁਟਕੇ ਹੱਥਾਂ 'ਚ ਨਹੀਂ ਫੜੇ ਜਾਂਦੇ। ਇਹ ਸਾਨੂੰ ਸੱਚ ਸਵੀਕਾਰ ਕਰਨਾ ਪਏਗਾ। ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਸ਼ਬਦ ਵਰਤੇ ਬਾਣੀ ਦੇ ਵਿੱਚ, ਉਹ ਗੁਰਮੁਖੋ ਉਲਾਂਭਾ ਨਹੀਂ ਦਿੱਤਾ ਮਾਂ ਨੂੰ, ਪਰ ਨਾਲ ਮਾਂ ਦੇ ਨਾਲ ਗੁਰਮੁਖੋ ਇੱਕ ਇਹ ਕਹਿ ਲਓ ਵੀ ਮਾਂ ਦੇ ਉੱਤੇ ਤਰਸ ਕਰਕੇ ਗੁਰੂ ਪਾਤਸ਼ਾਹ ਨੇ ਇੱਕ ਸ਼ਬਦ ਵਰਤੇ, ਹੇ ਮਾਂ, ਜਦੋਂ ਤੂੰ ਬੱਚੇ ਨੂੰ ਜਨਮ ਦੇਣਾ ਹੈ ਉਦੋਂ ਤੂੰ ਆਪਣਾ ਬਹੁਤ ਸੁੱਖ ਤਿਆਗ ਦਿੰਨੀ ਹੈ। ਔਰ ਸੱਚ ਹੈ ਗੁਰਮੁਖੋ, ਮਾਂ ਆਪਣਾ ਗੁਰਮੁਖੋ ਖਾਣਾ ਪੀਣਾ ਆਪਣਾ ਮਨ ਭਾਉਂਦਾ ਛੱਡ ਦਿੰਦੀ ਹੈ, ਆਪਣੇ ਮਨ ਚੋਂ ਭਾਉਂਦੀਆਂ ਕਿਰਿਆਵਾਂ ਮਾਂ ਛੱਡ ਦਿੰਦੀ ਹੈ। ਕਈ ਵਾਰ ਬਾਹਰ ਅੰਦਰ ਆਉਣਾ ਜਾਣਾ ਵੀ ਮਾਂ ਛੱਡ ਦਿੰਦੀ ਹੈ। ਕਿੰਨਾ ਗੁਰਮੁਖੋ ਦੁੱਖ, ਕਿੰਨੀਆਂ ਮੁਸੀਬਤਾਂ ਝੱਲਦੀ ਹੈ ਮਾਂ। ਤੇ ਜਦੋਂ ਉਹ ਮਾਂ ਦੇ ਗਰਭ ਦੇ ਵਿੱਚੋਂ ਬੱਚੇ ਦਾ ਜਨਮ ਹੁੰਦਾ ਹੈ ਤੇ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੇ ਬਣ ਸ਼ਬਦ ਵਰਤਿਆ, ਮਾਂ ਤੂੰ ਭਾਗਾਂ ਵਾਲੀ, ਜੇ ਤੇਰੀ ਕੁੱਖ ਦੇ ਵਿੱਚੋਂ ਸੂਰਮਾ ਨਾਮ ਜਪਣ ਵਾਲਾ ਭਗਤ ਤੇ ਧਰਮ ਦੀ ਕਮਾਈ ਕਰਨ ਵਾਲਾ, ਸੱਚ ਦੇ ਉੱਤੇ ਕੁਰਬਾਨ ਹੋਣ ਵਾਲਾ ਸੂਰਮਾ ਭਗਤ ਜੰਮਿਆ, ਫਿਰ ਤੇਰੀ ਕੁੱਖ ਭਾਗਾਂ ਵਾਲੀ ਹੈ। ਪਰ ਜੇ ਤੇਰੀ ਕੁੱਖ ਵਿੱਚੋਂ ਜਨਮ ਲੈ ਕੇ ਪਰਮਾਤਮਾ ਨੂੰ ਭੁੱਲ ਕੇ ਬੁਰੇ ਕਰਮ ਹੀ ਕਰਨੇ ਸਨ, ਪਾਪ ਹੀ ਕਮਾਉਣੇ ਸਨ, ਤੇ ਮਾਂ ਚੰਗਾ ਸੀ ਇਹੋ ਜਿਹੇ ਬੁਰੇ ਕਰਮਾਂ ਵਾਲੇ ਨੂੰ ਤੂੰ ਜਨਮ ਹੀ ਨਾ ਦਿੰਦੀ। ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਂਜੈ ਹਰ ਬਾਂਝਾ। ਚੰਗਾ ਸੀ ਫਿਰ ਤੂੰ ਜਨਮ ਹੀ ਨਾ ਦਿੰਦੀ, ਘੱਟੋ ਘੱਟ ਤੇਰੀ ਕੁੱਖ ਦੇ ਵਿੱਚੋਂ ਇੱਕ ਬੁਰੇ ਕਰਮਾਂ ਵਾਲਾ ਤੇ ਨਾ ਪੈਦਾ ਹੁੰਦਾ। ਤੇਰੀ ਜ਼ਿੰਦਗੀ ਲੋਕਾਂ ਦੇ ਉਲਾਂਭਿਆਂ ਵਾਲੀ ਤੇ ਨਾਮ ਬਣਦੀ ਵੀ ਇਹੋ ਜਿਹਾ ਪੁੱਤ ਜੰਮਿਆ ਤੂੰ। ਜੰਮੇ ਤਾਂ ਪਰਮਾਤਮਾ ਦੀ ਬੰਦਗੀ ਕਰਨ ਵਾਲਾ, ਧਰਮ ਤੋਂ ਕੁਰਬਾਨ ਹੋਣ ਵਾਲਾ ਪਰ ਉਪਕਾਰੀ ਨੂੰ ਜਨਮ ਦੇ। ਮੈਂ ਗੁਰਮੁਖੋ ਸਵੇਰ ਵੇਲੇ ਵੀ ਸੰਗਤ ਨੂੰ ਇੱਕ ਬੇਨਤੀ ਕੀਤੀ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਅੱਜ ਤੋਂ 500 ਸਾਲ ਪਹਿਲਾਂ ਗੁਰਮੁਖੋ ਬਚਨ ਉਚਾਰਨ ਕੀਤੇ।
ਕਲਯੁਗ ਦਾ ਸਮਾਂ ਹੈ। ਗੁਰੂ ਬਾਬੇ ਨੇ ਕਿਹਾ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਬੀਓ ਬੀਜ ਪੱਤ ਲੈ ਗਏ, ਅਬ ਕਿਉ ਉਗਵੈ ਦਾਲ। ਦਾਲ ਉਗਣ ਦਾ ਅਰਥ ਹੈ ਵੀ ਦਾਲ ਨਹੀਂ ਉਗਦੀ ਹੁੰਦੀ। ਅਰਥ ਕੀ ਬਣਿਆ? ਲੋਕਾਂ ਦਾ ਜੀਵਨ ਦਾਲ ਵਰਗਾ ਬਣ ਗਿਆ ਹੈ। ਦਾਲ ਦਾ ਕੀ ਗੁਰਮੁਖੋ? ਵੰਡਿਆ ਹੋਇਆ ਬੀਜ। ਗੁਰਮੁਖੋ, ਜਦੋਂ ਕਈ ਭਾਗਾਂ 'ਚ ਵੰਡਿਆ ਜਾਂਦਾ ਨਾ, ਉਹਨੂੰ ਦਾਲ ਸ਼ਬਦ ਵਰਤਿਆ ਜਾਂਦਾ ਹੈ। ਜੇ ਬੀਜ ਇੱਕ ਹੈ, ਫਿਰ ਉੱਗ ਪੈਂਦਾ ਹੈ ਉਹ। ਤੇ ਚਾਰੇ ਪਾਸੇ ਕਾਲਖ ਹੀ ਕਾਲਖ ਛਾਈ ਹੋਈ ਹੈ। ਤੇ ਜਦੋਂ ਗੱਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਗੁਰਮੁਖੋ ਬੱਚੇ ਦੇ ਜਨਮ ਦੀ ਕੀਤੀ ਨਾ ਕਲਯੁਗ ਦੇ ਜੀਵਾਂ ਦੇ ਵਿੱਚ, ਤੇ ਗੁਰੂ ਬਾਬੇ ਨੇ ਸ਼ਬਦ ਵਰਤੇ, ਕਿਤੇ ਕਿਤੇ ਵਿਰਲੀ ਹੈ, ਐਸੇ ਥਾਂ ਉੱਤੇ ਸਾਨੂੰ ਨਜ਼ਰ ਆ ਜਾਂਦਾ ਹੈ ਵੀ ਕੋਈ ਧਰਮੀ, ਕੋਈ ਬੰਦਗੀ ਕਰਨ ਵਾਲਾ ਸੰਸਾਰ ਤੇ ਆਇਆ ਹੈ। ਨਹੀਂ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਕਲਯੁਗ ਦੇ ਵਿੱਚ ਜਿੰਨ ਤੇ ਭੂਤ ਹੀ ਸੰਸਾਰ ਤੇ ਪੈਦਾ ਹੋ ਰਹੇ ਹੈ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਜਿੰਨਾਂ ਦਾ ਅਰਥ ਹੈ ਭੂਤ ਜਿੰਨਾਂ ਦਾ ਅਵਤਰਨ ਹੋ ਰਿਹਾ, ਆਉਣਾ ਹੋ ਰਿਹਾ। ਪੁੱਤ ਜਨੂਰਾ, ਗੁਰਮੁਖੋ, ਜਨੂਰੇ ਦਾ ਅਰਥ ਹੈ ਛੋਟਾ ਜਿੰਨ। ਧੀ ਜਨੂਰੀ, ਪ੍ਰੇਤ। ਕਹਿਣ ਲੱਗੇ ਘਰ ਵਿੱਚ ਪੁੱਤ ਨਹੀਂ ਪੈਦਾ ਹੋਇਆ, ਘਰ ਵਿੱਚ ਭੂਤ ਪੈਦਾ ਹੋ ਗਿਆ। ਧੀ ਨਹੀਂ ਪੈਦਾ ਹੋਈ, ਘਰ ਦੇ ਵਿੱਚ ਪ੍ਰੇਤ ਪੈਦਾ ਹੋ ਗਈ। ਪੁੱਛਿਆ ਬਾਪੂ, ਜਿੰਨਾਂ ਦਾ ਸਿਕਦਾਰ। ਗੁਰਮੁਖੋ, ਜੋਰੂ ਦਾ ਅਰਥ ਹੈ ਪਤਨੀ। ਕਹਿਣ ਲੱਗੇ ਜਿੱਥੇ ਪਤਨੀ, ਜਿੱਥੇ ਔਰਤ, ਜੋਰੂ ਜਿੰਨਾਂ ਦਾ ਸਿਕਦਾਰ। ਜਿੱਥੇ ਜਿੰਨਾਂ ਦਾ ਸਿਕਦਾਰ ਦਾ ਅਰਥ ਹੈ ਜਿੰਨਾਂ ਭੂਤਾਂ ਪ੍ਰੇਤਾਂ ਦੀ ਸਰਦਾਰ ਬਣੀ ਹੋਈ ਹੈ। ਜੇ ਮਾਂ ਭੂਤਾਂ ਪ੍ਰੇਤਾਂ ਦੀ ਸਰਦਾਰ ਬਣੀ ਹੋਈ ਹੈ ਨਾ, ਤੇ ਉੱਥੇ ਫਿਰ ਪਾਤਸ਼ਾਹ ਕਹਿਣ ਲੱਗੇ ਭਗਤ ਨਹੀਂ ਪੈਦਾ ਹੁੰਦੇ, ਉੱਥੇ ਭੂਤ ਪ੍ਰੇਤ ਹੀ ਪੈਦਾ ਹੋਣਗੇ। ਤੇ ਇਹ ਗੱਲ ਸੱਚ ਹੈ ਗੁਰਮੁਖੋ। ਜੇ ਮਾਂ 24 ਘੰਟੇ ਟੀਵੀ ਉੱਤੇ ਨਾਚ ਗਾਣੇ ਦੇਖੇਗੀ ਨਾ, ਤੇ ਸੱਚੀ ਗੱਲ ਹੈ, ਉੱਥੇ ਸੂਰਮੇ ਪੈਦਾ ਨਹੀਂ ਹੋਣੇ। ਅੱਜ ਇਹ ਗੱਲ ਸਾਨੂੰ ਸਵੀਕਾਰ ਕਰਨੀ ਪਏਗੀ। ਕਿੰਨੀ ਬੰਦਗੀ ਕੀਤੀ ਹੋਏਗੀ ਮਾਤਾ ਸੁੰਦਰ ਕੌਰ ਨੇ। ਜਨਮ ਹੋਇਆ ਗੁਰਮੁਖੋ 1687 ਈਸਵੀ ਦੇ ਵਿੱਚ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੂੰ ਇਹ ਖਬਰ ਮਿਲਦੀ ਹੈ, ਇਹ ਉਹ ਸਮਾਂ ਹੈ ਜਦੋਂ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦਾ ਪਹਿਲਾ ਜੰਗ ਜਿੱਤਿਆ। ਭੰਗਾਣੀ ਦਾ ਗੁਰਮੁਖੋ ਯੁੱਧ ਲੜਿਆ ਗਿਆ, ਗੁਰੂ ਪਾਤਸ਼ਾਹ ਨੇ ਜਿੱਤਿਆ, ਜੰਗ ਦੀ ਸਮਾਪਤੀ ਹੋਈ। ਗੁਰੂ ਪਾਤਸ਼ਾਹ ਆਪਣੇ ਸਿੱਖਾਂ ਨੂੰ ਗੁਰਮੁਖੋ ਬਖਸ਼ਿਸ਼ਾਂ ਵੰਡਦੇ ਪਏ ਐ ਤੇ ਸਿੱਖਾਂ ਨੇ ਇਹ ਖਬਰ ਦਿੱਤੀ, ਪਾਤਸ਼ਾਹ ਜੀ, ਘਰ ਦੇ ਵਿੱਚ ਵੱਡੇ ਸਾਹਿਬਜ਼ਾਦੇ ਦਾ ਜਨਮ ਹੋਇਆ ਹੈ, ਵਧਾਈ ਹੋਵੇ। ਪਾਤਸ਼ਾਹ ਆਪਣੀ ਮੁਬਾਰਕ ਰਸਨਾ ਦੇ ਵਿੱਚੋਂ ਸਾਹਿਬਜ਼ਾਦੇ ਦਾ ਨਾਮ ਰੱਖੋ। ਤੇ ਪਾਤਸ਼ਾਹ ਨੇ ਕਿਹਾ, ਇਹ ਮੇਰਾ ਅਜੀਤ ਹੈ।
ਅਜੀਤ ਦਾ ਗੁਰਮੁਖੀ ਅਰਥ ਕੀ ਅਰਥ ਹੈ? ਨਾ ਜਿੱਤਿਆ ਜਾਣ ਵਾਲਾ। ਇਹ ਮੇਰਾ ਅਜੀਤ ਹੈ, ਇਹਨੂੰ ਨਾ ਤਾਂ ਦੁਨੀਆ ਦੀ ਮਾਇਆ ਜਿੱਤ ਸਕਦੀ ਹੈ, ਨਾ ਇਸ ਮੇਰੇ ਪੁੱਤਰ ਨੂੰ ਦੁਨੀਆ ਦੀਆਂ ਲਾਲਸਾਵਾਂ ਜਿੱਤ ਸਕਦੀਆਂ ਨੇ, ਨਾ ਇਸ ਮੇਰੇ ਪੁੱਤਰ ਨੂੰ ਲੋਭ, ਲਾਲਚ, ਹੰਕਾਰ, ਹਉਮੈ ਜਿੱਤ ਸਕਦੀ ਹੈ। ਤੇ ਦੁਨੀਆ ਉੱਤੇ ਕੋਈ ਐਸਾ ਸੂਰਮਾ, ਐਸੀ ਫੌਜ, ਐਸਾ ਬਾਦਸ਼ਾਹ ਨਹੀਂ ਜਿਹੜਾ ਮੇਰੇ ਇਸ ਪੁੱਤਰ ਨੂੰ ਜਿੱਤ ਸਕੇ। ਇਹਦਾ ਨਾਮ ਅਜੀਤ ਹੋਵੇਗਾ। ਗੁਰਮੁਖੋ ਨਾਮ ਅਜੀਤ ਰੱਖਿਆ। ਅੱਜ ਝਾਤੀ ਮਾਰੀਏ ਆਪਣੇ, ਜਦੋਂ ਘਰ ਗੁਰਮੁਖੋ ਬੱਚੇ ਦਾ ਜਨਮ ਹੁੰਦਾ, ਅਸੀਂ ਨਾਮ ਕਿੱਦਾਂ ਦੇ ਰੱਖਦੇ ਹਾਂ? ਅਸੀਂ ਕਹਿੰਦੇ ਨਾਮ ਦੇ ਵਿੱਚ ਕੀ ਪਿਆ? ਗੁਰੂ ਪਾਤਸ਼ਾਹ ਕਹਿੰਦੇ ਸਭ ਕੁਝ ਤਾਂ ਨਾਮ ਦੇ ਵਿੱਚ ਹੈ। ਗੁਰਮੁਖੋ ਸਭ ਕੁਝ ਤਾਂ ਨਾਮ ਦੇ ਵਿੱਚ ਹੈ। ਧਿਆਨ ਰੱਖੋ ਬੱਚਿਆਂ ਦੇ ਨਾਮ ਕਿੱਦਾਂ ਦੇ ਰੱਖਣੇ ਨੇ। ਦੂਸਰੀ ਬੇਨਤੀ, ਗੁਰਮੁਖੋ ਜਨਮ ਹੋਇਆ ਬਾਬਾ ਅਜੀਤ ਸਿੰਘ ਦਾ, ਕੀ ਕੇਵਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵਧਾਈਆਂ ਸਵੀਕਾਰ ਕਰ ਗੱਲ ਖਤਮ ਕਰ ਦਿੱਤੀ? ਤੇ ਇਤਿਹਾਸ ਕਹਿੰਦਾ ਨਹੀਂ। ਗੁਰੂ ਪਾਤਸ਼ਾਹ ਨੇ ਗੁਰਮੁਖੋ ਇਹ ਉਹ ਸਮਾਂ ਹੈ ਜਦੋਂ ਜਨਮ ਬੱਚੇ ਦਾ ਹੁੰਦਾ ਸੀ ਨਾ, ਤੇ ਘਰ ਦੇ ਵਿੱਚ ਬ੍ਰਾਹਮਣ ਬੁਲਾਏ ਜਾਂਦੇ ਸੀ। ਇਹ ਉਹ ਸਮਾਂ ਹੈ। ਤੇ ਕਈ ਕਈ ਦਿਨ ਗੁਰਮੁਖੋ ਸੂਤਕ ਪਾਤਕ ਮੰਨਿਆ ਜਾਂਦਾ ਸੀ। ਜੇ ਜਨਮ ਹੁੰਦਾ ਸੀ ਤੇ ਕਹਿੰਦੇ ਸੂਤਕ ਆ ਗਿਆ, ਤੇ ਜੇ ਮਰ ਗਿਆ ਕੋਈ ਤੇ ਪਾਤਕ ਆ ਗਿਆ। ਕਈ ਕਈ ਦਿਨ ਗੁਰਮੁਖੋ ਬ੍ਰਾਹਮਣ ਘਰ ਵਿੱਚ ਆ ਕੇ ਬਹਿੰਦਾ ਸੀ ਤੇ ਨਾਮ ਵੀ ਬ੍ਰਾਹਮਣ ਹੀ ਰੱਖਦਾ ਸੀ। ਪਰ ਗੁਰੂ ਪਾਤਸ਼ਾਹ ਨੇ ਕਿਸੇ ਬ੍ਰਾਹਮਣ ਨੂੰ ਨਹੀਂ ਬੁਲਾਇਆ। ਅੱਜ ਸਿੱਖ ਨੂੰ ਇਸ ਗੱਲ ਤੇ ਸੁਚੇਤ ਹੋਣ ਦੀ ਲੋੜ ਹੈ। ਅੱਜ ਗੁਰਮੁਖੋ ਸਿੱਖੀ ਦਾ ਚਿਹਰਾ ਮੋਹਰਾ ਬਦਲਿਆ ਜਾ ਰਿਹਾ ਹੈ। ਅੱਜ ਸਾਡੇ ਸਾਹਮਣੇ ਉਹਨਾਂ ਲੋਕਾਂ ਨੂੰ ਸਿੱਖ ਬਣਾ ਕੇ, ਸੰਤ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਜਿਹੜੇ ਕੇਵਲ ਬਾਹਰ ਦੇ ਵੇਖਣ ਤੋਂ ਸਿੱਖ ਲੱਗਦੇ ਨੇ ਤੇ ਆਮ ਸਿੱਖ ਦੇ ਨਾਲੋਂ ਉਹਨਾਂ ਨੂੰ ਵੱਡੇ ਬਣਾ ਕੇ ਪੇਸ਼ ਕੀਤਾ ਜਾਂਦਾ ਹੈ। ਇਹ ਬੜੇ ਧਿਆਨ ਨਾਲ ਸਮਝੋ। ਜਿਹੋ ਜਿਹਾ ਚਿਹਰਾ ਅੱਜ ਸਿੱਖੀ ਦਾ ਬਣਾਇਆ ਜਾ ਰਿਹਾ ਹੈ ਨਾ, ਮੈਂ ਪਹਿਲਾਂ ਵੀ ਇੱਕ ਦਿਨ ਬੇਨਤੀ ਕੀਤੀ ਸੀ, ਗੁਰਮੁਖੋ ਸਿਰ ਤੇ ਨੀਲਾ ਦਮਾਲਾ ਬੰਨਿਆ ਹੁੰਦਾ, ਨੀਲਾ ਚੋਲਾ ਪਾਇਆ ਹੁੰਦਾ ਤੇ ਇਦਾਂ ਪੱਥਰ ਦੁੱਧ ਨਾਲ ਧੋ ਰਿਹਾ ਹੁੰਦਾ ਹੈ, ਇਦਾਂ ਅੱਗ ਬਾਲ ਕੇ ਹਵਨ ਕਰ ਰਿਹਾ ਹੁੰਦਾ ਬੰਦਾ, ਇਦਾਂ ਹੁੰਦਾ, ਹੱਥ ਦੀਵੇ ਪਕੜ ਕੇ ਇਦਾਂ ਥਾਲੀ ਘੁਮਾ ਰਿਹਾ ਹੁੰਦਾ ਤੇ ਬਾਹਰ ਤੋਂ ਪਹਿਰਾਵਾ ਸਿੱਖ ਦਾ ਲੱਗਦਾ ਹੁੰਦਾ। ਪਰ ਇਹ ਕਰਮ ਤੇ ਸਿੱਖ ਦੇ ਨਹੀਂ ਨੇ। ਸਿੱਖ ਦਾ ਸ਼ਬਦ, ਗੁਰਮੁਖ ਸਿੱਖ ਦਾ ਕਰਮ ਕੀ ਹੈ?
ਪੂਜਾ ਅਕਾਲ ਕੀ, ਕੇਵਲ ਸਿੱਖ ਅਕਾਲ ਪੁਰਖ ਦਾ ਪੁਜਾਰੀ ਹੈ। ਤੋ ਨਾ ਗੁਰਮੁਖੋ ਕੋਈ ਬ੍ਰਾਹਮਣ ਬੁਲਾਇਆ ਗਿਆ, ਨਾ ਕੋਈ ਬ੍ਰਾਹਮਣ ਕੋਲੋਂ ਨਾਮਕਰਨ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਰੱਬ ਦਾ ਧੰਨਵਾਦ ਕੀਤਾ। ਹੁਣ ਅਗਲੀ ਜਿਹੜੀ ਗੱਲ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਸਾਹਿਬਜ਼ਾਦਿਆਂ ਦੀ ਗੁਰਮੁਖੋ ਪਾਲਣਾ ਕਿੱਦਾਂ ਕੀਤੀ, ਕਿੱਦਾਂ ਦੀ ਪਾਲਣਾ ਸੀ। ਮੈਂ ਇੱਕ ਇੱਕ ਦੋ ਘਟਨਾਵਾਂ ਇਤਿਹਾਸ ਦੀਆਂ ਗੁਰਮੁਖੋ ਮੈਂ ਚੇਤੇ ਕਰਵਾ ਦਿੰਦਾ ਤੁਹਾਨੂੰ। ਬਾਬਾ ਅਜੀਤ ਸਿੰਘ ਦੀ ਉਮਰ ਸ਼ਹੀਦ ਹੋਣ ਵੇਲੇ 17 ਸਾਲ ਤੇ ਗੁਰਮੁਖੋ ਕੁਝ ਕੁ ਮਹੀਨਿਆਂ ਦੀ ਸੀ, ਜਦੋਂ ਬਾਬਾ ਅਜੀਤ ਸਿੰਘ ਸ਼ਹੀਦ ਹੁੰਦੇ ਆ। 16 ਸਾਲ ਦੀ ਉਮਰ ਹੈ ਬਾਬਾ ਅਜੀਤ ਸਿੰਘ ਦੀ। ਬੱਸੀ ਪਠਾਣੇ ਦਾ ਰਹਿਣ ਵਾਲਾ ਇੱਕ ਬ੍ਰਾਹਮਣ ਅਨੰਦਪੁਰ ਦੀ ਧਰਤੀ ਤੇ ਆ ਕੇ ਭਰੇ ਦਰਬਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਮਣੇ ਧਾਹਾਂ ਮਾਰ ਕੇ ਰੋ ਪੈਂਦਾ ਹੈ। ਪਾਤਸ਼ਾਹ, ਬੱਸੀ ਪਠਾਣਾ ਦੇ ਹਾਕਮ ਨੇ ਮੇਰੀ ਘਰ ਵਾਲੀ ਨੂੰ ਮੇਰੇ ਕੋਲੋਂ ਖੋਹ ਕੇ ਆਪਣੇ ਘਰ ਦੇ ਵਿੱਚ ਜਿਹੜਾ ਹੈ ਉਹ ਰੱਖ ਲਿਆ। ਮੈਂ ਦੂਰੋਂ ਚੱਲ ਕੇ ਤੁਹਾਡੇ ਚਰਨਾਂ 'ਚ ਆਇਆ ਹਾਂ, ਮੇਰੀ ਇੱਜ਼ਤ ਪੱਤ ਨੂੰ ਬਚਾਵੋ। ਗੁਰਮੁਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਮਣੇ ਭਾਈ ਬਚਿੱਤਰ ਸਿੰਘ ਵੀ ਖੜੇ ਐ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਵਰਗੇ ਸੂਰਮੇ ਖੜੇ ਐ, ਪਰ ਬਾਬਾ ਦੀਪ ਸਿੰਘ ਵਰਗੇ ਸੂਰਮੇ ਖੜੇ ਗੁਰਮੁਖੋ, ਭਾਈ ਮਣੀ ਸਿੰਘ ਖੜੇ ਐ, ਸੈਂਕੜੇ ਐਸੇ ਨਾਮਵਰ ਜਰਨੈਲ ਖੜੇ ਐ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਨੂੰ ਆਵਾਜ਼ ਮਾਰ ਕੇ ਆਪਣੇ ਕੋਲ ਬੁਲਾਇਆ। ਇਹ ਨਹੀਂ ਕਿਹਾ ਵੀ ਜੰਗ ਲੜਨੀ ਹੈ ਤੇ ਆਪਣੇ ਪੁੱਤ ਨੂੰ ਪਿੱਛੇ ਰੱਖ ਲਵਾਂ, ਆ ਦੂਜਿਆਂ ਨੂੰ ਭੇਜ ਦਿੰਦਾ। ਨਹੀਂ, ਪਾਤਸ਼ਾਹ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਆਪਣੇ ਨਾਲ ਬੁਲਾਇਆ। ਪੁੱਤਰ, ਭਾਈ ਹਿੰਮਤ ਸਿੰਘ, ਭਾਈ ਬਚਿੱਤਰ ਸਿੰਘ ਨੂੰ ਨਾਲ ਲੈ ਕੇ ਜਾਵੋ, ਸਿੰਘਾਂ ਦਾ ਜਥਾ ਲੈ ਕੇ ਜਾਵੋ, ਤੇ ਜਿਸ ਨੇ ਇਸ ਬ੍ਰਾਹਮਣ ਦੀ ਪਤਨੀ ਨੂੰ ਆਪਣੇ ਘਰ ਵਿੱਚ ਰੱਖ ਲਿਆ ਉਸ ਨੂੰ ਸਜ਼ਾਵਾਂ ਦੇਵੋ, ਇਹਦੀ ਪਤਨੀ ਦੀ ਇੱਜ਼ਤ ਪੱਤ ਨੂੰ ਬਚਾਓ। ਗੁਰਮੁਖੋ, 16 ਸਾਲ ਦੀ ਉਮਰ ਹੈ। ਧੰਨ ਗੁਰੂ ਗੋਬਿੰਦ ਸਿੰਘ ਆਪਣੇ ਵੱਡੇ ਸਪੁੱਤਰ ਨੂੰ ਆਪ ਗੁਰਮੁਖੋ ਥਾਪੜਾ ਦੇ ਕੇ ਬੱਸੀ ਪਠਾਣਾ ਭੇਜਦੇ ਹੈ। ਜਿੱਥੇ ਬੱਸੀ ਪਠਾਣਾ ਨੂੰ ਘੇਰਿਆ ਗਿਆ, ਜਿਹੜਾ ਉੱਥੋਂ ਦਾ ਪਠਾਨ ਹਾਕਮ ਸੀ ਉਹਨੂੰ ਨੂੜ ਕੇ ਗੁਰਮੁਖੋ ਬੰਨ੍ਹ ਕੇ ਸਜ਼ਾਵਾਂ ਦਿੱਤੀਆਂ ਗਈਆਂ, ਤੇ ਬ੍ਰਾਹਮਣ ਦੀ ਪਤਨੀ ਸੀ ਜਿਹੜੀ ਉਹ ਇੱਜ਼ਤ ਪੱਤ ਰੱਖ ਕੇ ਉਹਦੇ ਹਵਾਲੇ ਕੀਤੀ ਗਈ।
ਇਹ ਸਿੱਖ ਦਾ ਜਿੱਥੇ ਜੀਵਨ ਘਾੜਤ ਹੈ, ਉੱਥੇ ਗੁਰਮੁਖੋ ਗੁਰੂ ਗੋਬਿੰਦ ਸਿੰਘ ਸਤਿਗੁਰੂ ਪਾਤਸ਼ਾਹ ਦੇ ਇਹ ਜੀਵਨ ਦੀ ਬਖਸ਼ਿਸ਼ ਵੀ ਹੈ। ਉਹਨਾਂ ਨੇ ਆਪਣੇ ਪੁੱਤਰਾਂ ਨੂੰ ਕਿਵੇਂ ਪਾਲਿਆ? ਅੱਜ ਦੇ ਵਾਂਗ ਨਹੀਂ ਪਾਲਿਆ। ਇੱਦਾਂ ਅੱਜ ਸਾਡੀ ਹਾਲਤ ਕੀ ਹੈ? ਬੱਚਾ 10 ਮਿੰਟ ਘਰ ਤੋਂ ਬਾਹਰ ਹੋ ਜੇ, ਸਾਨੂੰ ਫਿਕਰ ਪਿਆ ਹੁੰਦਾ, ਹਾਏ ਕੁਝ ਹੋ ਨਾ ਜਾਏ। ਹੁੰਦਾ ਕਿ ਨਹੀਂ ਹੁੰਦਾ ਇਦਾਂ? ਕਿੰਨਾ ਸਿੱਖ ਕਮਜ਼ੋਰ ਗੁਰਮੁਖੋ ਹੋ ਗਿਆ। ਅੱਜ ਸਿੱਖ ਅਸੀਂ ਉਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਹਾਂ, ਜਿਸ ਗੁਰੂ ਗੋਬਿੰਦ ਸਿੰਘ ਦਾ ਗੁਰਮੁਖੋ ਜਿਗਰਾ ਪੁੱਤ ਨੂੰ ਜੰਗ ਦੇ ਮੈਦਾਨ ਸ਼ਹੀਦ ਹੋਣ ਲਈ ਭੇਜਿਆ ਜਾਂਦਾ ਤਾਂ ਵੀ ਹਿਰਦਾ ਨਹੀਂ ਕੰਬਿਆ। ਅੱਜ ਬਾਜ਼ਾਰ ਜਾਂਦਿਆਂ ਪੁੱਤ ਨੂੰ, ਧੀ ਨੂੰ ਸਾਡੇ ਗੁਰਮੁਖੋ ਮਨ ਕੰਬਦਾ ਸਾਡਾ, ਕਮਜ਼ੋਰ ਹੋ ਗਿਆ ਮਨ, ਹਾਏ ਕੁਛ ਹੋ ਹੀ ਨਾ ਜਾਏ, ਇਦਾਂ ਦੀ ਹਾਲਤ ਹੋ ਗਈ। ਭਰੋਸਾ ਰੱਖਣਾ ਪਏਗਾ, ਇਹ ਗੁਰੂ ਨੇ ਬਖਸ਼ੇ ਨੇ, ਇਹ ਗੁਰੂ ਦੇ ਲੇਖੇ ਲਾਉਣੇ ਆ। ਤੇ ਇੱਕ ਬੇਨਤੀ ਗੁਰਮੁਖੋ ਤੁਹਾਨੂੰ ਸਾਰਿਆਂ ਨੂੰ ਮੈਂ ਕਰਾਂਗਾ, ਅਸ ਰਿਕਾਰਡਿੰਗ ਹੋ ਰਹੀ ਹੈ, ਇਹ ਗੱਲ ਬਹੁਤ ਦੂਰ ਤੱਕ ਚਲੀ ਜਾਣੀ ਹੈ। ਤੁਸੀਂ ਜਿੰਨੇ ਬੈਠੇ ਹੋ, ਘਰ ਵਿੱਚ ਧੀਆਂ ਪੁੱਤਰਾਂ ਦਾ ਜਨਮ ਹੁੰਦਾ, ਸਾਡੇ ਅਸੀਂ ਜਨਮ ਦਿਨ ਮਨਾਉਣੇ ਆ, ਇਹ ਬਹੁਤ ਜ਼ਰੂਰੀ ਹੈ ਗੁਰਮੁਖੋ। ਸਮਾਪਤੀ ਕਰ ਗਏ ਆਪਾਂ, ਸਮਾਂ ਹੋ ਗਿਆ। ਜਦੋਂ ਵੀ ਪੁੱਤਰ ਘਰ ਵਿੱਚ 10, 12, 13 ਵਰਿਆਂ ਦਾ ਹੁੰਦਾ ਹੈ ਨਾ, ਉਹਦਾ ਗੁਰਮੁਖੋ ਜਨਮ ਦਿਨ ਭਾਵੇਂ ਹਰ ਸਾਲ ਨਾ ਮਨਾਓ, ਪਰ ਉਹਦੀ ਦਸਤਾਰਬੰਦੀ ਸਮਾਗਮ ਜ਼ਰੂਰ ਕਰਵਾਓ। ਇਹ ਸਮੇਂ ਦੀ ਲੋੜ ਹੈ। ਜਦੋਂ ਬੱਚਾ 10, 11, 12 ਵਰਿਆਂ ਦਾ, 13 ਵਰਿਆਂ ਦਾ ਹੋ ਜਾਂਦਾ ਹੈ ਨਾ, ਉਦੋਂ ਉਹਦੀ ਦਸਤਾਰਬੰਦੀ ਸਮਾਗਮ ਗੁਰਮੁਖੋ ਜ਼ਰੂਰ ਕਰਵਾਓ। ਤੇ ਉਹ ਜਿਹੜਾ ਜਨਮ ਦਿਨ ਸਮਾਗਮ ਹੈ ਨਾ, ਉਹ ਸਾਡਾ ਸੁਭਾਅ ਇਦਾਂ ਬਣ ਗਿਆ ਵੀ ਅਸੀਂ ਆਪਣੀ ਮਰਜ਼ੀ ਦੇ ਨਾਲ ਕਰਵਾ ਲੈਂਦੇ ਹਾਂ। ਵੀ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਆਪਣੇ ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ ਬੁਲਾ ਕੇ ਲੰਗਰ ਖਵਾਇਆ, ਅਰਦਾਸ ਕਰ ਚਲੋ ਘਰਾਂ ਨੂੰ। ਇਹ ਇਦਾਂ ਨਹੀਂ। ਸਭ ਤੋਂ ਪਹਿਲਾਂ ਉਹ ਜਿਹੜਾ ਸਮਾਗਮ ਅਸੀਂ ਕਰਨਾ ਨਾ ਦਸਤਾਰਬੰਦੀ ਦਾ ਬੱਚੇ ਦੀ ਦਾ, ਉਹਦੇ ਵਿੱਚੋਂ ਬੱਚੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਿਰ ਤੇ ਬੰਨੀ ਹੋਈ ਦਸਤਾਰ ਦਾ ਅਹਿਸਾਸ ਹੋਵੇ ਵੀ ਇਹ ਜਿਹੜੀ ਦਸਤਾਰ ਮੇਰੇ ਸਿਰ ਤੇ ਗੁਰੂ ਦੇ ਚਰਨਾਂ 'ਚ ਬੰਨੀ ਜਾ ਰਹੀ ਹੈ ਨਾ, ਗੁਰੂ ਦੀ ਹਜ਼ੂਰੀ ਦੇ ਵਿੱਚ, ਇਹ ਕੇਵਲ 5-7 ਮੀਟਰ ਦਾ ਕੱਪੜਾ ਨਹੀਂ ਹੈ, ਇਹ ਜ਼ਿੰਮੇਵਾਰੀ ਹੈ। ਇਹ ਅਹਿਸਾਸ ਕਰਾਇਆ ਜਾਏ ਗੁਰਮੁਖੋ। ਤੇ ਉਹ ਜਿਹੜੀ ਦਸਤਾਰ ਹੈ ਨਾ, ਉਹ ਘੱਟੋ ਘੱਟ ਪੰਜ ਸਿੰਘ, ਪੰਜ ਗੁਰਮੁਖੋ, ਪੰਜ ਸਿੰਘਾਂ ਦੀ ਹਾਜ਼ਰੀ ਵਿੱਚ ਇਦਾਂ ਪੰਜ ਸਿੰਘਾਂ ਦੇ ਕੋਲ ਬਣਵਾਈ ਜਾਵੇ, ਉਹ ਬੱਚੇ ਨੂੰ ਜ਼ਿੰਦਗੀ ਭਰ ਯਾਦ ਰਹੇਗੀ ਗੱਲ।
ਵੀ ਪੰਜ ਸਿੰਘਾਂ ਨੇ ਮੇਰੇ ਸਿਰ ਤੇ ਦਸਤਾਰ ਬੰਨ੍ਹੀ ਸੀ। ਦਸਤਾਰ ਬੰਨ੍ਹੀ ਨਹੀਂ ਸੀ, ਗੁਰੂ ਦੀ ਹਜ਼ੂਰੀ ਦੇ ਵਿੱਚੋਂ ਮੈਨੂੰ ਇਹ ਉਪਦੇਸ਼ ਮਿਲਿਆ ਸੀ, ਮੈਨੂੰ ਇਹ ਸਿੱਖਿਆ ਮਿਲੀ ਸੀ। ਇਹ ਜ਼ਰੂਰੀ ਹੈ ਗੁਰਮੁਖੋ ਬਹੁਤ। ਜਦੋਂ ਵੀ ਕਦੇ ਬੱਚੇ ਨੂੰ ਇਦਾਂ ਕਦੇ ਬੁਰਾ ਖਿਆਲ ਮਨ ਵਿੱਚ ਆਏਗਾ, ਉਦੋਂ ਗੁਰਮੁਖੋ ਉਹ ਸਮਾਗਮ, ਉਹ ਗੁਰੂ ਪੰਜ ਪਿਆਰਿਆਂ, ਪੰਜ ਸਿੰਘਾਂ ਵੱਲੋਂ ਬਖਸ਼ੀ ਦਸਤਾਰ ਤੇ ਗੁਰੂ ਦੀ ਗੁਰਮੁਖੋ ਹਜ਼ੂਰੀ ਚ ਕਹੇ ਹੋਏ ਬਚਨ ਬੱਚੇ ਨੂੰ ਅਗਵਾਈ ਦੇਣਗੇ। ਇਹ ਸਮਾਗਮ ਆਪਾਂ ਸ਼ੁਰੂ ਕਰੀਏ ਬੱਚਿਆਂ ਦੀ ਦਸਤਾਰਬੰਦੀ ਦੇ। ਇਸ ਕਰਕੇ ਤੋ ਬਾਬਾ ਅਜੀਤ ਸਿੰਘ ਨੂੰ ਗੁਰਮੁਖੋ ਇਦਾਂ ਗੁਰੂ ਸਾਹਿਬ ਪਾਤਸ਼ਾਹ ਨੇ ਆਪਣੇ ਹੱਥਾਂ ਨਾਲ ਗੁਰਮੁਖੋ ਘੋੜ ਸਵਾਰੀ ਸਿਖਾਈ, ਤੀਰ ਕਮਾਨ, ਨੇਜਾਬਾਜ਼ੀ ਸਿਖਾਈ ਤੇ ਗੁਰਮੁਖੋ ਦ੍ਰਿੜਤਾ ਬਖਸ਼ੀ ਮਨ ਦੇ ਅੰਦਰ। ਕਿਉਂਕਿ ਦੇਖੋ ਨਾ, ਜਦੋਂ ਬਾਬਾ ਅਜੀਤ ਸਿੰਘ ਗੁਰਮੁਖੋ ਜੰਗ ਦੇ ਮੈਦਾਨ ਵੱਲ ਜਾਂਦੇ ਨੇ ਤੇ ਗੁਰੂ ਗੁਰਮੁਖੋ ਅੱਲਾ, ਕਦੇ ਕਹੋ ਅੱਲਾ ਯਾਰ ਖਾਂ ਜੋਗੀ ਨੂੰ ਪੁੱਛੋ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਨ ਵਿੱਚ ਕੀ ਚੱਲਦਾ ਪਿਆ ਸੀ। ਲੈ ਜਾਓ ਸਿਧਾਰੋ ਤੁਮੇ ਅੱਲਾ ਕੋ ਸੌਂਪਾ। ਇਹ ਨਹੀਂ ਕਿ ਤੁਸੀਂ ਮਰ ਜਾਣਾ ਹੈ, ਇਹ ਸ਼ਬਦ ਨਹੀਂ ਵਰਤੇ, ਪੁੱਤਰ ਤੁਸੀਂ ਜਾਓ, ਤੁਸੀਂ ਮਰ ਜਾਣਾ, ਇਹ ਸ਼ਬਦ ਨਹੀਂ ਵਰਤੇ। ਚਮਕੌਰ ਦੀ ਗੜ੍ਹੀ ਕੀ ਕਿਹਾ? ਲੈ ਜਾਓ ਸਿਧਾਰੋ ਤੁਮੇ ਅੱਲਾ ਕੋ ਸੌਂਪਾ, ਮਰ ਜਾਓ ਜਾਂ ਮਾਰੋ ਤੁਮੇ ਅੱਲਾ ਕੋ ਸੌਂਪਾ, ਸਿੱਖੀ ਕੋ ਉਬਾਰੋ ਤੁਮੇ ਅੱਲਾ ਕੋ ਸੌਂਪਾ। ਵਾਹਿਗੁਰੂ ਅਬ ਜੰਗ ਕੀ ਹਿੰਮਤ ਤੁਮੇ ਬਖਸ਼ੇ, ਪਿਆਸੇ ਹੋ ਜਾਤ ਜਾਮੇ ਸ਼ਹਾਦਤ ਤੁਮੇ ਬਖਸ਼ੇ। ਪੁੱਤਰ, ਜੰਗ ਦੇ ਮੈਦਾਨ ਵੱਲ ਜਾ ਰਹੇ ਹੈ, ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਤੈਨੂੰ ਜੰਗ ਦੇ ਮੈਦਾਨ ਹਿੰਮਤ ਬਖਸ਼ਣ। ਤੂੰ ਪੁੱਤਰ ਪਿਆਸਾ ਜਾ ਰਿਹਾ ਹੈ, ਪਰਮਾਤਮਾ ਦੀ ਕਿਰਪਾ ਹੋਵੇ, ਤੈਨੂੰ ਜੰਗ ਦੇ ਮੈਦਾਨ ਸ਼ਹਾਦਤ ਸ਼ਹੀਦੀ ਦੀ ਦਾਤ ਪ੍ਰਾਪਤ ਹੋਵੇ। ਇਹ ਸੁਪਨਾ ਹੈ ਗੁਰਮੁਖੋ ਗੁਰੂ ਗੋਬਿੰਦ ਸਿੰਘ ਦਾ। ਇਹ ਸੁਪਨਾ ਨਹੀਂ ਮੈਂ ਪੁੱਤ ਨੂੰ ਤਖਤ ਤੇ ਬਿਠਾਉਣਾ ਹੈ। ਸੁਪਨਾ ਕੀ ਹੈ? ਮੇਰਾ ਪੁੱਤ ਇਸ ਪੰਥ ਤੋਂ, ਇਸ ਕੌਮ ਦੀਆਂ ਨੀਹਾਂ ਨੂੰ ਮਜ਼ਬੂਤ ਕਰਨ ਦੇ ਲਈ ਸ਼ਹੀਦ ਹੋਵੇ। ਮੈਂ ਹਮੇਸ਼ਾ ਗੁਰਮੁਖੋ ਬੇਨਤੀ ਕਰਦਾ ਹੁੰਦਾ, ਇੱਕ ਪਾਸੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਨੇ ਨਾ, ਉਹ ਗੁਰਮੁਖੋ ਇੱਕ ਪਾਸੇ ਸਰਹੰਦ ਦੀ ਕਚਹਿਰੀ ਹੈ, ਇੱਕ ਜੰਗ ਉੱਥੇ ਚੱਲ ਰਹੀ ਹੈ ਤੇ ਇੱਕ ਜੰਗ ਗੁਰਮੁਖੋ ਚਮਕੌਰ ਦੀ ਗੜ੍ਹੀ ਹੈ, ਉੱਥੇ ਲੜੀ ਜਾ ਰਹੀ ਹੈ। ਜਿਹੜੀ ਚਮਕੌਰ ਦੀ ਗੜ੍ਹੀ ਦੀ ਜੰਗ ਹੈ, ਉਹ ਗੁਰਮੁਖੋ ਹਥਿਆਰ ਦੀ ਜੰਗ ਹੈ, ਤੇ ਜਿਹੜੀ ਸਰਹੰਦ ਦੀ ਕਚਹਿਰੀ ਦੇ ਵਿੱਚ ਹੈ, ਉਹ ਵਿਚਾਰ ਦੀ ਜੰਗ ਹੈ। ਉੱਥੇ ਵਿਚਾਰ ਹੋ ਰਹੀ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਸਦਕੇ ਜਾਈਏ, ਕੁਰਬਾਨ ਜਾਈਏ ਤੇਰੇ ਸਾਹਿਬਜ਼ਾਦਿਆਂ ਤੋਂ। ਤੇਰੇ ਸਾਹਿਬਜ਼ਾਦੇ ਹਥਿਆਰ ਦੀ ਜੰਗ ਵਿੱਚ ਵੀ ਜੇਤੂ ਰਹੇ ਤੇ ਤੇਰੇ ਸਾਹਿਬਜ਼ਾਦੇ ਵਿਚਾਰ ਦੀ ਜੰਗ ਵਿੱਚ ਵੀ ਜੇਤੂ ਰਹੇ।
ਅੱਜ ਸਾਨੂੰ ਝਾਤੀ ਮਾਰਨੀ ਪਏਗੀ ਗੁਰਮੁਖੋ, ਹਥਿਆਰ ਦੀ ਜੰਗ ਤਾਂ ਛੱਡੀਏ, ਅੱਜ ਅਸੀਂ ਵਿਚਾਰ ਦੀ ਜੰਗ ਦੇ ਵਿੱਚ ਵੀ ਪਿਛਲੇ ਪਾਸੇ ਨੂੰ ਜਾ ਰਹੇ ਹਾਂ। ਇੰਜ ਲੱਗਦਾ ਵੀ ਕਿਤੇ ਵਿਚਾਰ ਦੀ ਜੰਗ ਹਾਰ ਹੀ ਨਾ ਜਾਈਏ। ਵਿਚਾਰ ਦੀ ਜੰਗ ਦਾ ਆਧਾਰ ਸਿੱਖ ਦੇ ਹੱਥ ਵਿੱਚ ਪਕੜੇ ਹੋਏ ਗੁਰਮੁਖੋ ਹਥਿਆਰ ਦਾ ਆਧਾਰ ਗੁਰੂ ਕਾ ਸ਼ਬਦ, ਗੁਰੂ ਕੀ ਬਾਣੀ ਬਣੇਗੀ ਗੁਰਮੁਖੋ। ਗੁਰੂ ਪਾਤਸ਼ਾਹ ਕਿਰਪਾ ਕਰਨ। ਬਾਬਾ ਅਜੀਤ ਸਿੰਘ ਦੇ ਜਨਮ ਦਿਹਾੜੇ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।